ਮੈਂ ਭੈਣ ਕਿਹਾ ਹੀ ਸਾਲੇ ਵਾਲੀ ਗੱਲ ਬਣਾਈ ਜਾਂਦੇ ਆ। पकड़ उधर ही, एक रन बस ये है, जल्दी।
फेंक, फेंक।
मार डालो। अरे इधर आ, इधर। अरे, अरे, अच्छा यार। मैं बॉल डाल रहा था वहां पे।
Hello sir, bowler name please, Prabhjot sir.
ਭਾਜੀ, ਕੀ ਨਾਮ ਹੈ?
ਮੈਂ ਸੰਦੀਪ ਸ਼ਰਮਾ, President, Disabled Person Welfare Society registered Hoshiarpur ਵੱਲੋਂ।
ਇਹ ਚੌਥਾ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਹੋ ਤੁਸੀਂ, ਬੱਚੇ ਬਲਾਈਂਡ ਨੇ।
ਅੱਜ ਸੁਸਾਇਟੀ ਵੱਲੋਂ ਚੌਥਾ blind T20 cricket tournament railway ਮੰਡੀ ਗਰਾਊਂਡ ਦੇ ਵਿੱਚ ਆਯੋਜਨ ਕੀਤਾ ਜਾ ਰਿਹਾ। ਇਸ ਦੇ ਵਿੱਚ ਸਾਡੇ ਕੋਲ ਚਾਰ ਟੀਮਾਂ ਆਈਆਂ ਹੋਈਆਂ ਨੇ। ਪੰਜਾਬ, ਹਰਿਆਣਾ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੀਆਂ ਟੀਮਾਂ ਹਾਜ਼ਰ ਨੇ। ਤੇ ਅੱਜ ਪੰਜਾਬ ਦਾ ਤੇ ਉੱਤਰਾਖੰਡ ਦਾ ਮੈਚ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਪੰਜਾਬ ਨੇ ਪਹਿਲਾਂ ਬੈਟਿੰਗ ਕਰਨ ਦਾ ਫੈਸਲਾ ਲਿਆ ਤੇ ਉੱਤਰਾਖੰਡ ਨੇ ਟਾਸ ਜਿੱਤਿਆ ਤੇ ਪਹਿਲਾਂ ਬੋਲਿੰਗ ਕਰ ਰਹੀ ਹੈ। ਤੇ ਹੁਣ ਇਸ ਮੈਚ ਦਾ ਨਿਰਣਾਇਕ ਮੋੜ ਕੀ ਹੋਏਗਾ, ਆਉਣ ਵਾਲਾ ਸਮਾਂ ਦੱਸੇਗਾ। ਉਸ ਤੋਂ ਬਾਅਦ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦਾ ਮੈਚ ਸ਼ੁਰੂ ਹੋਵੇਗਾ ਤੇ ਦਿਨ ਦਾ ਤੀਸਰਾ ਮੈਚ ਜਿਹੜੀਆਂ ਹਾਰੀਆਂ ਹੋਈਆਂ ਟੀਮਾਂ ਹੋਣਗੀਆਂ ਦੋਨਾਂ ਦੇ ਵਿੱਚੋਂ, ਉਹਨਾਂ ਦੇ ਵਿਚਕਾਰ ਖੇਡਿਆ ਜਾਵੇ।
ਜੋ ਜੇਤੂ ਟੀਮ ਹੈ, ਉਸਦੇ ਕੋਈ ਸਪੈਸ਼ਲ ਇਨਾਮ ਵੀ ਰੱਖਿਆ ਹੈ?
ਹਾਂ, ਜੇਤੂ ਟੀਮ ਲਈ ਸਪੈਸ਼ਲ ਇਨਾਮ ਰੱਖੇ ਆ। ਇਹ ਟਰਾਫੀਜ਼, ਰਨਰ ਅਪ ਟਰਾਫੀਜ਼, ਜੋ ਵੀ ਸਾਡੇ ਕੋਲ ਹੋ ਸਕਦਾ ਆ, ਸੰਸਥਾ ਵੱਲੋਂ, ਸਾਡੇ ਆਰਗੇਨਾਈਜ਼ਰਾਂ ਵੱਲੋਂ ਜੋ ਵੀ ਪੋਸੀਬਲ ਹੋਇਆ ਸੀ, ਉਹਨਾਂ ਨੂੰ ਜਿਹੜਾ ਆ ਜ਼ਰੂਰ ਦੇਵਾਂਗੇ।
ਜਿਵੇਂ ਕਿ ਕਿਹਾ ਜਾ ਰਿਹਾ ਕਿ ਬਲਾਈਂਡ ਬੱਚੇ ਨੇ ਜਿੰਨੇ ਵੀ ਖੇਡ ਰਹੇ ਨੇ, ਇਹਨਾਂ ਦੀ ਜੋ ਕਿ ਬਾਲ ਵਗੈਰਾ ਹੈ ਜਾਂ ਹੋਰ ਕੁਝ, ਕੋਈ ਸਪੈਸ਼ਲ ਹੈ ਜਾਂ ਸੇਮ ਜੋ ਕ੍ਰਿਕਟਰ?
ਜੀ, ਇਹ ਬਲਾਈਂਡ ਬੱਚਿਆਂ ਲਈ ਇੱਕ ਸਪੈਸ਼ਲ ਬਾਲ ਹੁੰਦੀ ਆ, ਜਿਨ੍ਹਾਂ ਦੇ ਵਿੱਚ ਸਾਊਂਡ ਹੁੰਦੀ ਆ। ਇਹ ਸਾਊਂਡ ਨੂੰ ਸੁਣ ਕੇ ਟੱਚ ਕਰਨਾ ਇਹਨਾਂ ਨੇ ਬਾਲ ਨੂੰ। ਤੇ ਇਹ ਤਿੰਨ ਕੈਟਾਗਰੀਆਂ ਦੇ ਖਿਡਾਰੀ ਹੁੰਦੇ ਨੇ। ਚਾਰ ਜਿਹੜੇ ਹੈਗੇ ਆ ਜੀ ਸਾਡੇ ਕੋਲ ਟੋਟਲੀ ਬਲਾਈਂਡ ਹੁੰਦੇ, ਜਿਨ੍ਹਾਂ ਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ। ਤੇ ਤਿੰਨ ਪਲੇਅਰ ਸਾਡੇ ਕੋਲ ਉਹ ਹੁੰਦੇ ਆ ਨਾ ਜਿਨ੍ਹਾਂ ਨੂੰ ਥੋੜਾ ਥੋੜਾ ਨਜ਼ਰ ਆਉਂਦਾ, ਤੇ ਚਾਰ ਪਲੇਅਰ ਉਹ ਹੁੰਦੇ ਆ ਜਿਨ੍ਹਾਂ ਨੂੰ ਕਾਫੀ ਸਾਰਾ ਜ਼ਿਆਦਾ ਨਜ਼ਰ ਆਉਂਦਾ, ਜਿਹਦਾ 40% ਨਜ਼ਰ ਆਉਂਦਾ। ਤਿੰਨ ਕੈਟਾਗਰੀਆਂ P1, B2, B3 ਤੇ ਕੈਟਾਗਰੀ ਦੇ ਜਿਹੜੇ ਖਿਡਾਰੀ ਆ ਇਸ ਟੂਰਨਾਮੈਂਟ 'ਚ ਖੇਡ ਰਹੇ ਆ।